ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ, ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਮਿੱਤਰੋ, ਅੱਜ ਪਈ ਆ ਧੁੰਦ ਵਾਹਵਾ। ਅੱਜ ਕਿਉਂਕਿ ਪਹਿਲਾ ਦਿਨ ਧੁੰਦ ਦਾ ਮੇਰੇ ਹਿਸਾਬ ਦੇ ਵਿੱਚ ਤਾਂ। ਪਹਿਲਾਂ ਤਾਂ ਨਹੀਂ ਪਈਗੀ, ਪਹਿਲਾਂ ਤਾਂ ਇਸ ਵੇਲੇ ਨੂੰ ਧੁੱਪ ਹੀ ਕੱਢ ਲੈਂਦੇ, ਹੁਣ ਤਾਂ ਟਾਵਰ ਵੀ ਨਹੀਂ ਦੀਂਦੇਗੇ। ਇੱਕ ਆਪਣੇ ਪਿੰਡ ਆਹ ਟਾਵਰ ਆ, ਨੇੜੇ ਨੇੜੇ ਤਿੰਨ ਟਾਵਰ ਆ। ਇੱਕ ਉਹ ਰਿਹਾ, ਇਹ ਇੱਕ ਆ ਰਿਹਾ, ਇੱਕ ਆ ਰਿਹਾ। ਆਹ ਤਾਂ ਉੱਤੋਂ ਹੀ ਨਹੀਂ ਨਾ ਕੱਲਾ, ਥੱਲੋਂ ਦੀਂਦਾ ਹੀ ਨਹੀਂਗਾ। ਦੋ ਤੇ ਤੀਜਾ ਟਾਵਰ ਆ ਰਿਹਾ। ਤਿੰਨ ਟਾਵਰ ਆ ਆਪਣੇ ਪਿੰਡ। ਤੇ ਟਾਵਰ ਵੀ ਨਹੀਂ ਦੀਂਦੇ, ਥੋੜੇ ਲਾਗੇ ਹੀ ਆ, ਨੇੜੇ ਹੀ ਆ, ਤੇ ਟਾਵਰ ਵੀ ਨਹੀਂ ਦੀਂਦੇਗੇ। ਧੁੰਦ ਵੇਖੋ, ਸੂਰਜ ਨਿਕਲਿਆ ਆ, ਘੱਟੋ ਘੱਟ 10 ਦਾ ਟਾਈਮ ਹੋਊਗਾ, 10 ਵੱਜ ਗਏ ਆ। ਤੇ ਆਪਣੇ ਨੇੜੇ ਇੱਕ ਭੋਗ ਵੀ ਪਈ ਜਾਂਦਾ ਘਰ ਦੇ ਇੱਧਰ, ਜਿਹੜਾ ਆਪਣਾ ਪਹਿਲਾਂ ਵਾਲਾ ਘਰ ਆ ਉਧਰ ਭੋਗ ਪੈਂਦਾ ਆ ਘਰੇ ਆ, ਨਿੰਮਾ ਤੇ ਪਰਲੇ ਪਾਸੇ ਨਾਲ ਹੀ ਆ। ਵੇਖੋ ਧੁੰਦ। ਆਪਾਂ ਬੱਚੇ ਵੀ ਛੱਡਣੇ ਸੀ ਅੱਜ, ਦੋ ਬੱਚੇ ਛੱਡਣੇ ਜਮਾਂ ਨਵੇਂ, ਜਿਹੜੇ ਆਪਾਂ ਬੰਨ੍ਹਦੇ ਹੁੰਦੇ ਸੀਗੇ। ਤੇ ਦੋ ਬੱਚੇ ਸੀ, ਉਹ ਛੱਡਣੇ ਸੀਗੇ। ਤੇ ਵੇਹਨੇ ਧੁੱਪ ਧੱਪ ਨਿਕਲਦੀ, ਕੀ ਸਿਸਟਮ ਆ ਧੁੱਪ ਦਾ। ਧੁੱਪ ਨਿਕਲਦੀ ਆ ਤੇ ਫੇਰ ਆਪਾਂ ਛੱਡਦੇ ਆ। ਤੁਹਾਨੂੰ ਬੱਚੇ ਵਿਖਾ ਦੇਣਾ। ਉਹ ਪੂਰੇ ਉੱਡਦੇ, ਜਦੋਂ ਛੱਡੇ ਉਦੋਂ ਉੱਡਣਗੇ ਹੀ। ਫੇਰ ਆਪਾਂ ਬੰਨ੍ਹਦੇ ਹੁੰਦੇ ਸੀਗੇ, ਜਦੋਂ ਛੱਡੇ ਉਹਨਾਂ ਨੇ ਉੱਡਣਾ ਹੀ ਆ। ਆ ਬੈਠਾ ਇੱਕ ਤਾਂ ਤਾਂਹ ਵਾਲੇ ਪਾਸੇ ਆ ਬੱਚਾ, ਬਾਕੀ ਤਾਂ ਛੋਟੇ ਆ, ਨਹੀਂ ਉੱਡਦੇ ਗੇ ਬਾਕੀ। ਆ ਸਾਤ ਵਾਲਾ ਆ ਤਾਂ ਲੱਗ ਗਿਆ। ਇੱਕ ਆ ਬੱਚਾ ਸੱਚ, ਇਹਦਾ ਹੈਗਾ ਹਰਾ ਟੂਸਾ ਲਾਲ ਟਵਰੀ ਇਹਦੀ। ਇਹ ਹੈਗਾ ਆਪਣੇ ਆ ਰੱਤੇ ਦਾ, ਇਹ ਵੀ ਉੱਡੂਗਾ ਜਦੋਂ ਛੱਡਿਆ, ਬਾਕੀ ਤਾਂ ਨਹੀਂ ਉੱਡਦੇ। ਬਸ ਯਾਰ ਤਿੰਨ ਚਾਰ ਜੋੜੀਆਂ ਰਹਿ ਗਈਆਂ ਤੇ ਆਪਾਂ ਸਾਰੀਆਂ ਪੱਟ ਹੀ ਦਿੱਤੀਆਂ। ਇੱਕ ਇਧਰੋਂ ਜੋੜੀ ਅੱਜ ਪੱਟ ਦੇਣੀ ਆਪਾਂ, ਪੱਟ ਹੀ ਦਿੰਨੇ ਆ। ਕਬੂਤਰੀ ਥੋੜ੍ਹਾ ਰੰਗ ਲਾਉਣਾ ਸੀਗਾ, ਉਹ ਲਾ ਕੇ ਤੇ ਅੱਜ ਹੀ ਪੱਟ ਦਿੰਨੇ ਆ ਆਪਾਂ। ਇੱਕ ਬੱਚਾ ਆ, ਇਹ ਵੀ ਉੱਡੂਗਾ, ਇਹ ਵੀ ਬੰਨ੍ਹਦੇ ਹੁੰਦੇ ਆਪਾਂ। ਇਹ ਹੈਗਾ ਆਹ ਜੋੜੀ ਦਾ ਹਰੇ ਟਿੱਕੇ ਵਾਲਾ ਕਬੂਤਰ, ਪਰਲੀ ਸ਼ਾਖ ਹੀ ਕਬੂਤਰੀ ਆ। ਕਿੱਧਰ ਗਿਆ? ਆ ਬੈਠਾ। ਇਹਦਾ ਗੁਲਾਬੀ ਟੂਸਾ ਤੇ ਹਰਾ ਡੰਡਾ ਕੀਤਾ ਵਾ। ਆ ਹੈਗਾ ਆਪਣੇ 5000 ਵਾਲੇ ਦਾ, 5000 ਆਂਡੇ ਫੇਰ ਲਾਈ ਬੈਠਾ, ਉਧਰ ਪੱਕੇ ਪਏ ਆਂਡੇ।
ਬੱਚੇ ਭੁੱਖੇ ਆ, ਦਾਣੇ ਦੂਣੇ ਪਾ ਦਿੰਨੇ ਆਪਾਂ। ਬੱਚੇ ਇੱਕ ਪਾਸੇ ਕਰ ਦਿੰਨੇ ਆਪਾਂ ਸਾਰੇ ਯਾਰ, ਉਹ ਵੀ ਇੱਧਰ ਹੀ ਕਰ ਦਿੰਨੇ ਆ। ਦੋ ਬੱਚੇ ਆ, ਇੱਕ ਆਹ ਬੈਠਾ, ਇੱਕ ਆਹ ਬੈਠਾ 5000 ਵਾਲੇ ਦਾ। ਇਹ ਦੋ ਬੱਚੇ ਆਪਾਂ ਇੱਧਰਲੇ ਖੁੱਡੇ 'ਚ ਕਰ ਦਿੰਨੇ ਆ। ਤੇ ਆਹ ਕਬੂਤਰ ਨਾਲ ਕਬੂਤਰੀ ਪੱਟਣੀ ਆ। ਆਹ ਕਬੂਤਰ ਲੱਸਾ ਜਿਹਾ ਹੋ ਗਿਆ ਸੀਗਾ ਤੇ ਇਹਦੇ ਨਾਲ ਆਪਾਂ ਕਬੂਤਰੀ ਪੱਟ ਦਿੰਨੇ ਆ। ਹਾਲੀ ਕਬੂਤਰੀ ਲੱਗੀ ਵੀ ਆ। ਇਹ ਹੈਗੀ ਆ ਆਪਣੇ 5000 ਵਾਲੇ ਦੀ ਭੈਣ। ਤੇ 5000 ਵਾਲਾ ਬੈਠਾ ਹੈਗਾ, ਆ ਗਿਆ। ਆਹ ਇਹਦੀ ਸ਼ਾਖੀ ਭੈਣ ਆ, ਬਾਹਰ ਜਾ ਕੇ ਸ਼ੌਂਕ ਕਰਾਉਣੇ ਤੁਹਾਨੂੰ। ਕਰੋ ਚੈੱਕ। ਇਹਦੀ ਯਾਰ ਟੌਰੀ ਹੁੰਦੀ ਸੀ, ਆਹ ਵੇ ਗੁਲਾਬੀ, ਗੁਲਾਬੀ ਟੌਰੀ ਹੁੰਦੀ ਸੀ ਤੇ ਕਾਲੀ ਕਾਂਤ ਹੁੰਦੀ ਸੀ ਇਹਦੀ। ਇਹ ਬਦਾਮ ਖਾਂਦੀ ਰਹੀ ਆ ਆਪਣੇ ਕੋਲੇ। ਇਹ ਦੋਵੇਂ ਭੈਣ ਭਰਾ ਰੋਕ ਹੀ ਲਏ ਫਿਰ ਆਪਾਂ। ਆਵੇ, ਇਹ ਦੋਵੇਂ ਭੈਣ ਭਰਾ ਰੋਕ ਲਏ ਆਪਾਂ। ਇਹਦੀ ਯਾਰ ਟੌਰੀ ਤੇ ਰੰਗ ਲਾ ਦਿੰਨੇ ਗੁਲਾਬੀ ਆਪਾਂ, ਤੇ ਮੋਢੇ ਮਾਢੇ ਤੇ ਵੇਖ ਲੈਨੇ ਆ, ਲਾ ਦਿੰਨੇ ਆ ਟੌਰੀ ਤੇ ਗੁਲਾਬੀ ਟੂਸਾ ਕਰ ਦਿੰਨੇ ਚੱਲ ਇਹਦੇ ਨਾਲ ਆਪਾਂ। ਫਿਰ ਆਪਾਂ ਛੱਡ ਦਿੰਨੇ ਵੱਡੀਆਂ ਕਬੂਤਰੀਆਂ 'ਚ। ਜੀ ਮਿੱਤਰੋ, ਆਪਾਂ ਰੰਗ ਲਾਤਾ ਕਬੂਤਰੀ ਦੇ, ਟੂਸਾ ਕਰਤਾ। ਇਹਦੇ ਕਾਲਾ ਟੂਸਾ ਸੀ, ਲਾਲ ਟੌਰੀ ਸੀਗੀ ਇਹਦੀ। ਤੇ ਕੇਰਾਂ ਆਪਾਂ ਨਿਸ਼ਾਨੀ ਲਾਤੀ ਆ। ਇਹਨੂੰ ਆਪਾਂ ਬੱਚਿਆਂ ਵਾਲੇ ਖੁੱਡੇ ਹੀ ਛੱਡ ਦਿੰਨੇ ਕਬੂਤਰੀ ਨੂੰ, ਕਿਉਂਕਿ ਯਾਰ ਉੱਧਰ ਆਂਡੇ ਲਾਈ ਜਾਂਦੇ ਕਬੂਤਰੀਆਂ ਤੇ ਕੰਮ ਔਖਾ ਹੋ ਜਾਣਾ, ਇਹ ਵੀ ਆਂਡੇ ਲਾਉਣ ਲੱਗ ਜਾਣਾ ਕਬੂਤਰਾਂ ਨਾਲ ਲੱਗ ਕੇ। ਇੱਧਰ ਕਿਉਂਕਿ ਆਂਡੇ ਨਹੀਂ ਲਾਉਂਦੇ ਬੱਚੇ ਇੱਧਰ। ਉੱਧਰ ਵੀ ਕਰਦੇ ਆ ਸੈਟਲਮੈਂਟ ਉੱਡਣ ਵਾਲੇ ਕਬੂਤਰੀਆਂ, ਇੱਧਰ ਕਰਦੇ ਆ। ਇਹ ਤਾਂ ਮਿਲ ਮਿਲ ਕੇ ਆਂਡੇ ਲਾਈ ਤੁਰੀਆਂ ਆਉਂਦੀਆਂ। ਸੁੱਕ ਹੀ ਗਿਆ ਰੰਗ। ਹਾਂਜੀ ਮਿੱਤਰੋ, ਧੁੱਪ ਚੜ੍ਹ ਗਈ ਆ, ਪੂਰਾ ਸੂਰਜ ਆ ਗਿਆ, ਧੁੰਦ ਜਮਾਂ ਲਹਿ ਗਈ ਆ, ਟਾਵਰ ਵੀ ਹੁਣ ਤਾਂ ਦਿਸਣ ਲੱਗ ਪਏ ਆ। ਤੇ ਆਪਾਂ ਬੱਚੇ ਬਹਾਏ ਆ, ਰੱਤਾ ਬੱਚਾ ਬਹਾਇਆ, ਇਹ ਤੇ ਕਬੂਤਰ ਬੱਧਾ ਵੇ ਇੱਕ, ਦੇਖੋ। ਤੇ ਆਹ ਤਿੰਨ ਬੱਚੇ ਬੱਧੇ ਵੇ ਆ, ਉਹ ਸਾਰੇ ਖੁੱਲ੍ਹੇ ਬੈਠੇ ਆ। ਤੇ ਆਹ ਰੱਤਾ ਤੇ ਹਰੀ ਬਗਲ ਵਾਲਾ ਦੋ ਬੱਚੇ ਆ, ਰੱਤਾ ਇਹਦੇ ਨਾਲ ਦਾ ਬਹਾਤਾ ਆਪਾਂ। ਤੇ ਆਹ ਦੋ ਬੱਚੇ ਆਪਾਂ ਨਵੇਂ ਛੱਡਣੇ ਸੀਗੇ। ਤੇ ਇਹਦੇ ਤੋਂ ਪਹਿਲਾਂ ਆਪਣਾ ਇੱਕ ਬੱਚਾ ਉੱਡ ਗਿਆ ਲਾਲ ਸਾਤੇ ਵਾਲਾ, ਉਹਨੂੰ ਭੜਕਾਈ ਜਾਂਦੇ ਆ ਯਾਰ। ਇੱਥੇ ਫਿਰਦਾ ਹੋਣਾ, ਤੁਹਾਨੂੰ ਵਿਖਾ ਦਿੰਨੇ ਆਪਾਂ। ਉਹ ਆਉਂਦਾ, ਦੂਰ ਆ ਗਿਆ, ਆਉਂਦਾ ਆਉਂਦਾ ਦੂਰ ਹਜੇ ਦਿਸਣਾ ਨਹੀਂ, ਆ ਗਿਆ, ਆ ਲੰਘ ਗਿਆ।
ਇਹਨੂੰ ਭੜਕਾਈ ਜਾਂਦੇ ਆ। ਇਹ ਉਦੋਂ ਤਾਂ ਆ ਗਿਆ ਸੀਗਾ ਸਿੱਧਾ, ਪਰ ਇਹ ਤੋਂ ਬਾਅਦ ਉੱਡਿਆ ਨਹੀਂ ਸੀਗਾ। ਤੇ ਅੱਜ ਉੱਡਿਆ ਇਹ, ਬਹਾਉਣ ਸਾਰ ਹੀ ਉੱਡ ਗਿਆ। ਇਹ ਪਾਣੀ ਦਾ ਵੀ ਰੱਜਿਆ ਪਿਆ, ਇਹ 40 ml ਪਾਣੀ ਦਿੱਤਾ ਹੋਇਆ ਸੀਗਾ, ਛਰੀ ਤੇ ਬਹਾਇਆ ਸੀਗਾ, ਡਰ ਕੇ ਪਤਾ ਨਹੀਂ ਕਿਵੇਂ ਉੱਡ ਗਿਆ ਇਹ। ਤੇ ਇਹਨੂੰ ਬਹਾਈ ਜਾਂਦੇ ਆ ਹੁਣ। ਆ ਗਿਆ, ਆ ਚੱਲਿਆ। ਮਿੱਤਰੋ, ਉਹ ਤਾਂ ਨਹੀਂ ਹਜੇ ਬੈਠਾ ਗਾ, ਆ ਚੱਲਿਆ ਠੱਪੇ ਮਾਰਦਾ ਫਿਰਦਾ। ਤੇ ਪਾਣੀ ਦਾ ਰੱਜਿਆ ਪਿਆ ਪੂਰਾ, 40 ml ਪਾਣੀ ਦਿੱਤਾ ਹੋਇਆ ਇਹਨੂੰ। ਤੇ ਆਹ ਹਰੀ ਬਗਲ ਵਾਲਾ ਤੇ ਰੱਤਾ ਬੱਚਾ ਆਪਣਾ, ਇਹ ਨਾਲ ਛੱਡ ਦਿੰਨੇ ਆ, ਫਿਰ ਭੜਕਾ ਲੈਨੇ, ਕੀ ਪਤਾ ਆ ਕੇ ਬਹਿ ਹੀ ਜਾਵੇ। ਇਹਨਾਂ ਦੋਵਾਂ ਨੂੰ ਛੱਡ ਦਿੰਨੇ ਆ ਆਪਾਂ। ਖੜ ਜਾ। ਛੱਡਦੇ ਆ ਆਪਾਂ ਇਹਨੂੰ ਹੁਣ। ਤੇ ਹਰੀ ਬਗਲ ਵਾਲਾ ਵੀ ਛੱਡ ਦਿੰਨੇ ਨਾਲ ਹੀ ਆਪਾਂ। ਆ ਗਿਆ, ਉਹ ਲੰਘ ਗਿਆ। ਚੱਲ ਬਈ, ਇਹ ਤਾਂ ਮਾੜੇ ਜਿਹੇ ਭੜਕਾਏ ਤੋਂ ਆਇਆ ਨਾ, ਮਾੜੇ ਜਿਹੇ। ਕਿਹੜਾ ਧੁੱਪ ਸੇਕ ਕੇ ਉੱਡਦਾ ਹੁੰਦਾ ਇਹ। ਇਹ ਉੱਡਦਾ ਹੁੰਦਾ 2 ਘੰਟੇ ਉੱਡੂਗਾ ਹੁਣ ਧੁੱਪ ਧੁੱਪ ਸੇਕ ਕੇ, ਫਿਰ ਆਪ ਹੀ ਉੱਡਦਾ, ਕਿਸੇ ਡਰਦਾ ਵੀ ਨਹੀਂਗਾ ਤੇ ਆਪ ਹੀ ਆ ਕੇ ਬਹਿ ਜਾਂਦਾ ਇਹ। ਤੇ ਆਪਾਂ ਉਡਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਯਾਰ, ਤੇ ਆਪਾਂ ਨਾ ਹੀ ਕਰਨੀ ਕੋਸ਼ਿਸ਼, ਤੇ ਗਰਮੀ 'ਚ ਕਰਾਂਗੇ ਹੁਣ ਆਪਾਂ। ਹੁਣ ਤਾਂ ਸਿੱਧੇ ਆਉਣ ਨਾ ਯਾਰ, ਆਪਣਾ 10 ਮਿੰਟ ਵੀ ਨਾ ਉੱਡੇ, ਬਸ ਸਿੱਧਾ ਆ ਜੇ ਬੱਚਾ। ਹੁਣ ਕੋਈ ਚੱਕਰ ਨਹੀਂ ਆਪਾਂ ਨੂੰ ਉੱਡਣ ਉਡਾਉਣ ਦਾ। ਤੇ ਹੁਣ ਚਲੋ ਆਪਾਂ ਉਹਨਾਂ ਨੂੰ ਬਹਾਉਣੇ ਆ ਸਾਤੇ ਵਾਲੇ ਨੂੰ, ਆਹ ਰੱਤਾ ਵੀ ਆ ਜਾਊਗਾ। ਸਾਤਿਆਂ ਨੂੰ ਬਹਾ ਕੇ ਤੇ ਫੇਰ ਆਪਾਂ ਗਾਂਹ ਦੀ ਅਪਡੇਟ ਦਿੰਨੇ ਆ। ਆਹ ਆਉਂਦਾ। ਆਹ ਫਿਰਦਾ, ਪਰੇ ਹੀ ਮੁੜ ਜਾਂਦਾ। ਤੇ ਇਹਨੂੰ ਬਹਾ ਕੇ ਤੇ ਫਿਰ ਆਪਾਂ ਗਾਂਹ ਦੀ ਅਪਡੇਟ ਦਿੰਨੇ ਆ। ਤੇ ਆਹ ਆਪਾਂ ਦੋ ਬੱਚੇ ਨਵੇਂ ਛੱਡਣੇ ਸੀਗੇ, ਇੱਕ ਤਾਂ ਛੱਡ ਹੀ ਦਿੰਨੇ ਆਪਾਂ, ਆਹ ਤਾਂ ਛਤਰੀ ਤੇ ਬਹਿ ਜਾਂਦਾ। ਆਹ ਹਰਾ ਤੇ ਲਾਲ ਸਾਤਾ ਇਹਦਾ, ਇਹ ਤਾਂ ਛਤਰੀ ਤੇ ਬਹਿ ਹੀ ਜਾਂਦਾ।
ਤੇ ਇਹਨੇ ਨਹੀਂ ਬਹਿਣਾ। ਇਹਦਾ ਹਰਾ ਟੂਸਾ ਸੱਜਾ ਤੇ ਉਸੇ ਬਗਲ 'ਚ ਹੀ ਗੁਲਾਬੀ ਡੰਡਾ ਕੀਤਾ ਵਿਆ। ਇਹਨੇ ਨਹੀਂ ਬਹਿਣਾ, ਜਦੋਂ ਸਾਤੇ ਵਾਲਾ ਬਹਿ ਗਿਆ ਫੇਰ ਇਹਨੂੰ ਛੱਡਾਂਗੇ ਆਪਾਂ। ਪਾਣੀ ਇਹਨੂੰ ਵੀ ਦਿੱਤਾ ਵਿਆ ਹੀ ਆ। ਤੇ ਜਦੋਂ ਸਾਤੇ ਵਾਲਾ ਬਹਿ ਗਿਆ ਤੇ ਉਦੋਂ ਛੱਡਦੇ ਆ ਤੇ ਉਹਨੂੰ ਬਹਾਲ ਗਏ ਆਪਾਂ ਹੁਣ। ਲਓ ਵੀ ਮਿੱਤਰੋ, ਕੋਸ਼ਿਸ਼ ਕੀਤੀ ਪਰ ਨਾ ਕਾਮਯਾਬ, ਬੱਚਾ ਕੋਠੀ ਤੇ ਬਹਿ ਗਿਆ। ਪਰ ਜ਼ੋਰ ਬਹੁਤ ਲਾਇਆ ਬੱਚੇ ਨੇ, ਪਰ ਓਨਾ ਕੁ ਵਿੱਤ ਸੀ ਉਹਦਾ ਤੇ ਓਨਾ ਹੀ ਇਹਦਾ ਪਾਣੀ ਦਿੱਤਾ ਪਿਆ ਸੀਗਾ ਇਹਨੂੰ ਬੱਚੇ ਨੂੰ, ਤੇ ਓਨਾ ਹੀ ਇਹਦਾ ਵਿੱਤ ਸੀਗਾ ਤੇ ਤਾਂ ਵੀ ਬਹੁਤ ਉੱਡ ਗਿਆ। ਜਦੋਂ ਸਿੱਧਾ ਆ ਗਿਆ ਉਦੋਂ ਕਸਰਾਂ ਕੱਢੂਗਾ ਉੱਡਣ ਦਾ। ਤੇ ਚਲੋ ਕੋਈ ਨਹੀਂ, ਅੱਜ ਦੂਜੇ ਦਿਨ ਬਹਿ ਗਿਆ, ਇੱਕ ਦਿਨ ਪਹਿਲਾਂ ਬੈਠਾ ਸੀ ਨਿੱਕਾ ਹੁੰਦਾ ਤੇ ਜ਼ੋਰ ਜਿਹਾ ਲਾ ਕੇ ਫੇਰ ਉੱਥੇ ਹੀ ਬਹਿ ਗਿਆ। ਚਲੋ ਕੋਈ ਨਹੀਂ, ਆਪੇ ਆ ਜਾਊਗਾ ਇਹ। ਉੱਦਣ ਵੀ ਆਪੇ ਆ ਗਿਆ ਸੀ, ਲੱਗੀ ਤੇ ਬਹਿ ਗਿਆ ਸੀਗਾ। ਪਤਾ ਨਹੀਂ ਯਾਰ ਭੜਕਾਈ ਗਏ, ਆਇਆ ਹੀ ਨਹੀਂ ਗਾ। ਖਣੀ ਪਾਣੀ ਦਿੱਤਾ ਪਿਆ ਸੀ ਜ਼ਿਆਦਾ, ਤਾਂ ਨਹੀਂ ਆਇਆ। ਮੈਂ ਪਾਣੀ ਦੇ ਕੇ ਤਾਂ ਬਹਾ ਦੇਣਾ ਨਾ, ਬੈਠੇ ਰਹਿਣਗੇ, ਕਿਉਂਕਿ ਆਹ ਵੀ ਬੱਚੇ ਬੈਠੇ ਹੀ ਆ, ਆਹ ਵੀ ਬੈਠੇ ਹੀ ਆ, ਮੈਂ ਕਿਹਾ ਬੈਠੇ ਰਹਿਣਗੇ। ਤੇ ਆਹ ਦੋ ਰੱਤਾ ਤੇ ਹਰੀ ਬਗਲ ਵਾਲਾ, ਦੂਜਾ ਰੱਤਾ ਉੱਡਿਆ ਫਿਰਦਾ ਆ ਚੱਲਿਆ। ਤੇ ਆਹ ਇੱਕ ਆਪਣੇ ਚਿੱਟਾ ਰਹਿੰਦਾ ਕਬੂਤਰ, ਉਹ ਫਿਰਦਾ ਕੋਠੀ ਤੇ ਰਹਿੰਦਾ, ਆਹ ਪਰਲੀ ਤੇ, ਆਹ ਉਹ ਪਲਾਸਟਰ ਬਿਨਾਂ, ਉਹ ਸਾਹਮਣੇ ਉਹ ਕੋਠੀ ਤੇ ਰਹਿੰਦਾ। ਚਲੋ ਕੋਈ ਨਹੀਂ, ਹੁਣ ਆਹ ਕਬੂਤਰ ਰਹਿ ਗਿਆ ਸੀ ਆਪਣਾ ਇੱਕ ਛੱਡਣ ਵਾਲਾ ਬੱਚਾ। ਉਹ ਯਾਰ ਜੇਰਾ ਜਿਹਾ ਨਹੀਂ ਵਗ ਰਿਹਾ, ਕਿਉਂਕਿ ਆਹ ਕੋਠੀ ਤੇ ਬਹਿ ਗਿਆ ਤੇ ਬੱਚਾ ਜਦੋਂ ਛਤਰੀ ਤੇ ਨਾ ਆਏਗਾ ਫਿਰ ਕੋਠੀ ਤੇ ਜਾਊਗਾ ਕਬੂਤਰ ਕੋਲੇ ਇਹ ਵੀ। ਤੇ ਜੇ ਉਹ ਉੱਡ ਕੇ ਹੁਣ ਆਉਂਦਾ ਤੇ ਆਪਾਂ ਆਹ ਬੱਚਾ ਛੱਡ ਦਾਂਗੇ ਹੁਣ, ਨਹੀਂ ਫਿਰ ਆਪਾਂ ਕੱਲ੍ਹ ਤੇ ਡਿਲੇ ਕਰ ਦੇਣਾ ਇਹਨੂੰ, ਨਹੀਂ ਫਿਰ ਵਾਰੀ ਆਊਗੀ ਕੱਲ੍ਹ ਨੂੰ ਇਹਦੀ। ਧੁੱਪੇ ਕਰ ਦੇਣੇ ਖਿੱਚ ਕੇ ਆਪਾਂ, ਨਹੀਂ ਫਿਰ ਕੱਲ੍ਹ ਨੂੰ ਵਾਰੀ ਆਊਗੀ ਇਹ ਬੱਚੇ ਦੀ। ਅੰਗੜਾਈਆਂ ਲੈਂਦਾ, ਮੈਨੂੰ ਛੱਡੋ ਤੇ ਮੈਂ ਉੱਡਾਂ, ਪਰ ਉਹਨੇ ਤੇਰਾ ਕੰਮ ਖਰਾਬ ਕਰਤਾ। ਛੱਡ ਤਾਂ ਤੈਨੂੰ ਦੇਣਾ ਸੀਗਾ, ਉਹਨੇ ਕੰਮ ਖਰਾਬ ਕਰਤਾ ਤੇਰਾ। ਚਲੋ ਆ ਜਾਂਦਾ ਉਹ ਤੇ ਫਿਰ ਆਪਾਂ ਛੱਡ ਦੇਣੀ, ਆਪਣਾ ਇਹ ਬੱਚਾ ਕੱਲ੍ਹ ਤੇ ਡਿਲੇ ਕਰ ਦਾਂਗੇ। ਤੇ ਵੱਡੇ ਕਬੂਤਰ ਆਪਾਂ ਬਾਹਰ ਕੱਢ ਦਿੰਨੇ ਆ, ਜਿਹਨਾਂ ਧੁੱਪ ਧੱਪ ਲਾਉਣ ਵਾਲੀ ਆ। ਬਾਅਦ ਚ ਹੋਰ ਸਿਸਟਮ ਵੇਹਨੇ ਆ ਕੀ ਕਰਦੇ ਆ ਅੱਜ। ਲਓ ਮਿੱਤਰੋ, ਹਰੀ ਬਗਲ ਵਾਲਾ ਬੱਚਾ ਉੱਡ ਗਿਆ ਸੀਗਾ ਤੇ ਆਪ ਹੀ ਲੱਗੀ ਤੇ ਬਹਿ ਗਿਆ, ਸਿੱਧਾ ਆ ਕੇ ਉੱਚਾ ਆ ਗਿਆ ਸੀਗਾ ਤੇ ਆਪ ਹੀ ਲੱਗੀ ਤੇ ਬਹਿ ਗਿਆ। ਇਰਾਦਾ ਇਹ ਆ ਵੀ ਬਣ ਰਿਹਾ, ਛੱਡ ਦਈਏ। ਚਲੋ ਛੱਡਦੇ ਆ, ਵੇਹਨੇ ਆ। ਪਹਿਲਾਂ ਆਪਾਂ ਪਰਦਾ ਚੱਕ ਦਈਏ। ਲਓ ਵੀ ਕਬੂਤਰਾਂ ਨੂੰ ਲੱਗੂ ਹਵਾ। ਕਰੋ ਚੈੱਕ। ਵੇਹਨੇ ਆ ਪਾਣੀ ਦਾ ਕੀ ਸਿਸਟਮ ਹੈ, ਇਹਦੇ ਪਾਣੀ ਦਿੱਤਾ ਸੀਗਾ।
ਆਹ ਰੰਗ ਲੱਗਾ ਪਿਆ ਇਹਦੇ। ਹੈਗਾ ਪਾਣੀ। ਇਹਨੂੰ ਐਂ ਕਰਦੇ, ਛਰੀ ਤੇ ਬਹਾ ਦਿੰਨੇ ਬੱਚਿਆਂ 'ਚ। ਉੱਡ ਗਿਆ ਤੇ ਇਹਦੀ ਮਰਜ਼ੀ, ਜੇ ਨਾ ਉੱਡਿਆ ਤਾਂ ਵੀ ਚੰਗੀ ਗੱਲ ਆ। ਲਓ ਜੀ, ਫਿਰ ਉੱਡ ਜਾਣਾ ਹੀ ਇਹਨੇ, ਮਿੰਟ 10 ਨਹੀਂ ਖੜਦਾ ਇਹ, ਜਿਹੜੇ ਹਿਸਾਬ ਨਾਲ ਇਹ ਬੈਠਾ। ਚਲੋ ਕੋਈ ਨਹੀਂ, ਉੱਡ ਗਿਆ ਤੇ ਬਹਾ ਲਾਂਗੇ ਇਹਨੂੰ। ਉਹ ਬੱਧੇ ਵੀ ਆ, ਉਹ ਵੀ ਕੱਲ੍ਹ ਨੂੰ ਛੱਡ ਦੇਣਾ ਉਰਲਾ ਬੱਚਾ ਹਰੇ ਟਿੱਕੇ ਵਾਲਾ। ਯਾਰ ਆਪਣੇ ਆਹ ਵੱਡੇ ਕਬੂਤਰ ਤੇ ਨਾ ਬਿੱਲੀ ਅਟੈਕ ਕਰ ਗਈ ਸੀਗੀ। ਇਹ ਕਿਤੇ ਰਾਤ ਨੂੰ ਆਹ ਜਾਲੀ ਨਾਲ ਝੂਟੀ ਜਾਂਦਾ ਸੀਗਾ, ਆਹ ਹਾਲੀ ਨਾਲ, ਤੇ ਬਿੱਲੀ ਇਹਦਾ ਪੈਰ ਪੱਟ ਗਈ ਇੱਕ। ਤੇ ਵੈਸੇ ਆ ਪੱਟੀ ਬੰਨ੍ਹਤੀ ਸੀਗੀ ਕਬੂਤਰ ਦੇ, ਤੇ ਦਾਣੇ ਪਾਣੀ ਚੁਗਦਾ ਵਧੀਆ। ਆ ਬੱਚਿਆਂ ਨੇ ਖੁੱਡੇ ਛੱਡਤਾ ਇਹ, ਤੇ ਦਾਣੇ ਪਾਣੀ ਚੁਗਦਾ, ਪਾਣੀ ਪੀਂਦਾ, ਉੱਡ ਕੇ ਕਿੱਲੀਆਂ ਤੇ ਬਹਿ ਜਾਂਦਾ ਇਹ। ਇਹ ਆਪਣਾ ਵੱਡਾ ਕਬੂਤਰ ਆ। ਤੇ ਉਹ ਯਾਰ ਇਹਦੇ ਹੁਣ ਪੱਟੀ ਖੋਲ੍ਹਦੇ ਆਂ ਆਪਾਂ, 2-3 ਦਿਨ ਹੋ ਗਏ ਸੀਗੇ, ਹੁਣ ਪੱਟੀ ਖੋਲ੍ਹਦੇ ਆਂ ਆਪਾਂ ਇਹਦੇ। ਉਹ ਪੈਰ ਸੁੱਕਿਆ ਸੱਕਿਆ ਤਾਂ ਹੈ ਨਹੀਂਗਾ। ਪਰ ਪੀੜ ਤਾਂ ਮਨਾਊਗਾ ਇਹ ਹਜੇ। ਵੇਖੋ ਮਿੱਤਰੋ, ਪਰ ਪੈਰ ਜੁੜ ਗਿਆ ਇਹ। ਚੱਲ ਵਿੰਗਾ ਟੇਢਾ ਜੁੜ ਜੇ ਜਿਵੇਂ, ਪਰ ਜੁੜ ਜੇ। ਪਰ ਪੈਰ ਸੁੱਕਿਆ ਨਹੀਂਗਾ, ਜੁੜ ਗਿਆ। ਉਹ ਸੋਜ ਤਾਂ ਹੋਈ ਵੀ ਆ, ਇੱਥੋਂ ਭੰਨ ਗਈ ਸੀ ਇਹ। ਪੱਟ ਤਾਂ ਮੈਨੂੰ ਲੱਗਦਾ ਸਹੀ ਆ, ਪੱਟ ਚੋਂ ਨਿਕਲਿਆ ਹੋਇਆ ਇਹ ਮਿੱਤਰੋ, ਮੈਨੂੰ ਤਾਂ ਲੱਗਦਾ। ਊਂ ਤਾਂ ਕਬੂਤਰ ਸਹੀ ਹੋ ਗਿਆ, ਦਾਣੇ ਪਾਣੀ ਚੁਗਣ ਲੱਗ ਪਿਆ। ਤੇ ਕੇਰਾਂ ਦਾ ਪੀੜ ਮਨਾਊਗਾ ਵੀ ਇਹਨੇ ਛੱਡ ਕੇ।
ਪਰ ਪੈਰ ਲਾਉਣ ਲੱਗ ਜੂਗਾ ਇਹ। ਬਿੱਲੀ ਨੂੰ ਕੜੱਕਾ ਲਾਇਆ ਤਾਂ ਸੀ, ਪਰ ਬਾਅਦ ਚ ਆਈ ਨਹੀਂ ਉਹ। ਉਹਦੀ ਕਿਸਮਤ ਹੀ ਚੰਗੀ ਗਿਣ ਲਓ ਜਿਵੇਂ। ਐਡਾ ਚੰਗਾ ਕਬੂਤਰ ਸੀਗਾ। ਆਪਣਾ ਬੱਚਿਆਂ ਨੇ ਖੁੱਡੇ ਛੱਡਤਾ, ਕਿਉਂਕਿ ਵੱਡਿਆਂ ਨੇ ਖੁੱਡੇ ਛੱਡਿਆ ਤਾਂ ਇਹਨੂੰ ਫਿਰ ਮਾਰਨਗੇ ਕਬੂਤਰ ਵੱਡੇ। ਤੇ ਐਂ ਬੱਚਿਆਂ ਨੂੰ ਖੁੱਡੇ ਗੁੜਕਦਾ ਵੀ ਹੈ ਵਧੀਆ ਇਹ। ਚਲੋ ਧੁੱਪੇ ਪਾਤਾ ਆਪਾਂ। ਪੈਰ ਹਜੇ ਨਹੀਂ ਲਾਉਂਦਾ ਇਹ, ਲਾਉਣ ਲੱਗ ਜੂਗਾ ਪਰ ਹਜੇ ਨਹੀਂ ਲਾਉਂਦਾ ਗਾ ਇਹ। ਆਹ ਆਉਂਦਾ ਆਪਣਾ ਰੱਤਾ ਬੱਚਾ। ਆ ਬਾਕੀ ਕਬੂਤਰ ਆਪਣੇ ਬੰਦ ਹੀ ਆ, ਬੱਚੇ ਬੁੱਚੇ ਸਾਰੇ ਬੰਦ ਕਰਤੇ। A to Z ਜਿਹੜੇ ਆਹ ਰਹਿ ਗਏ, ਇਹ ਛੱਡਣੇ ਆਪਾਂ। ਤੇ ਬਾਕੀ ਪੁਰਾਣਾ ਇਹਨਾਂ 'ਚ ਕੋਈ ਵੀ ਨਹੀਂ ਛੱਡਣਾ। ਆਹ ਵੀ ਬਸ ਥੋੜ੍ਹੀਆਂ ਉਡਾਈਆਂ ਕਰਕੇ ਬੰਦ ਇਹ ਵੀ, ਜੇ ਧੁੰਦਾਂ ਪੈਣ ਲੱਗ ਪਈਆਂ, ਇਹ ਵੀ ਬੰਦ ਆ। ਤੇ ਹਰੀ ਬਗਲ ਵਾਲਾ ਛੱਡਿਆ ਕਰਾਂਗੇ ਜੇ, ਉਹ ਅਜੇ ਚੰਗੀ ਤਰ੍ਹਾਂ ਨਹੀਂ ਉੱਡ ਗਿਆ, ਪਿੰਡ ਦਾ ਪਤਾ ਨਹੀਂ ਲੱਗਾ ਉਹਨੂੰ। ਆਹ ਤਾਂ ਸਾਰੇ ਪਿੰਡ 'ਚ ਤੁਰਿਆ ਫਿਰਦਾ, ਵੇਖੋ ਆਉਂਦਾ। ਇਹ ਬਸ ਜੇ ਧੁੰਦਾਂ ਪੈਣ ਲੱਗ ਪਈਆਂ, ਬਸ ਇਹ ਬੰਦ ਆ। ਧੁੱਪਾਂ ਹੀ ਲੱਗਦੀਆਂ, ਮੈਂ ਕਿਹਾ ਜੇ ਛੱਡ ਕੇ ਲਗੇ ਪੱਕਾ ਜਿਹਾ ਹੋ ਜਾਊਗਾ। ਬਾਕੀ ਤਾਂ ਆਪਣੇ A to Z ਸਾਰੇ ਬੱਚੇ ਬੰਦ। ਮਿੱਤਰੋ, ਦੋ ਅਸਤਰ ਆਪਣੇ ਹੋਰ ਚੈੱਕ ਕਰੋ। ਆ ਜਾਓ ਬਈ। ਕਰੋ ਚੈੱਕ। ਆ ਪੱਠੀ ਤੇ ਆ ਪੱਠਾ। ਇਹਨੂੰ ਲੈ ਕੇ ਜਾਂਦੇ ਘਰੇ, ਕਰਦੇ ਆਂ ਤਿਆਰ ਇਹਨੂੰ। ਬਾਹਰ ਭੇਜ ਦਈਏ ਆਪਾਂ। ਇਹ 'ਚ ਬਹੁਤ ਖੂਫੀਆ ਸਮਾਨ ਪਿਆ ਏ। ਛਤਰੀਆਂ ਛੁਤਰੀਆਂ ਪਈਆਂ ਆ, ਬਣਾਉਣੀਆਂ ਛਤਰੀਆਂ। ਇਧਰੋਂ ਫੋਲਡ ਵਾਲੀ ਛਤਰੀ ਪਈ, ਛਾੜ ਛੂੜ ਲਾਉਣ ਵਾਲੇ ਆ। ਜਿੰਦਰਾ ਸਪੈਸ਼ਲ ਇਹਨਾਂ ਵਾਸਤੇ। ਵੇਖੋ, ਕਰੋ ਸ਼ੌਂਕ।
ਚੱਲ ਜਾਨੇ ਘਰੇ, ਆਪਾਂ ਕਰਦੇ ਆ ਤਿਆਰ ਯਾਰ, ਲੜਾਇਆ ਕਰਾਂਗੇ। ਆ ਮੰਜਾ ਪਿਆ ਇੱਥੇ, ਜੋ ਗਰਮੀ 'ਚ ਕਬੂਤਰ ਉੱਡਦੇ ਆ, ਇਹਨੇ ਛਾਂ ਬਹੁਤ ਹੁੰਦੀ ਨਿੰਮਾਂ ਦੀ, ਆ ਸਫੈਦੇ ਨਿੰਮਾਂ ਕਿੱਕਰਾਂ ਦੀ। ਇੱਥੇ ਬਹਿ ਕੇ ਕਈ ਵਾਰ ਲੱਗ ਜਾਂਦਾ ਸਕੋਪ ਇੱਧਰ ਨੂੰ। ਆਪਣਾ ਆਹ ਗੁਰਦੁਆਰਾ ਆ ਗਿਆ, ਆਪਣਾ ਘਰ ਇੱਥੇ ਹੀ ਰਹਿ ਗਿਆ, ਆਹ ਦਰਖਤ ਪਰਲੇ ਪਾਸੇ। ਤੇ ਇੱਥੇ ਬਹਿ ਕੇ ਕਈ ਵਾਰ ਸਕੋਪ ਲੱਗਦਾ। ਤੇ ਆਹ ਮੰਜੇ ਤੇ ਪੈ ਜਾਈਦਾ, ਉਹਦੇ ਇੱਕ ਅੱਧਾ ਹੋਰ ਮੰਜਾ ਚੱਕ ਲੈਣ, ਦੋ ਹੋ ਜਾਂਦੇ ਆ। ਆਪਣੇ ਬੰਦੇ ਇੱਥੇ ਹੁੰਦੇ ਆ ਖਿਡਾਰੀ ਪਿੰਡ ਵਾਲੇ, ਤੇ ਇੱਥੇ ਬਹਿ ਕੇ ਸਕੋਪ ਲਾਉਣੇ ਆ ਆਪਾਂ ਇੱਥੇ। ਇੱਥੇ ਸਾਰੇ ਪਿੰਡ ਦੇ ਜਾਨਵਰ ਹੀ ਦੀਂਹਦੇ ਆ। ਬਾਜੀ ਆਪਣੇ ਪਿੰਡੋਂ ਇੱਥੇ ਛੁੱਟਦੀ ਹੁੰਦੀ ਆ, ਆਪਣੇ ਆ ਘਰੋਂ। ਆ ਫਿਰਦਾ ਰੱਤਾ ਆਪਣਾ। ਆ ਗਿਆ, ਇਹ ਆ ਗਿਆ, ਇੱਥੇ ਆਪਣਾ ਘਰ। ਹਾਂਜੀ ਮਿੱਤਰੋ, ਆ ਗਏ ਆਪਾਂ ਖੇਤ। ਝੋਲੀ ਪਾਈ ਆ ਆਪਣੇ ਗਾਤਰੇ ਤੇ ਪਾਉਣ ਆਏ ਆਪਾਂ ਪੱਠਿਆਂ ਤੇ ਰੇਹ। ਪਾਣੀ ਆਪਾਂ ਲਾਤਾ ਸੀਗਾ, 3-4 ਦਿਨ ਹੋ ਗਏ, ਤੇ ਪਾਉਣੇ ਆਪਾਂ ਰੇਹ ਪੱਠਿਆਂ ਤੇ। ਤੇ ਬੱਚੇ ਹਜੇ ਤਾੜਨ ਵਾਲੇ ਪਏ ਆ, ਤੇ ਜਾ ਕੇ ਆਪਾਂ ਬੱਚੇ ਬੁੱਚੇ ਤਾੜਦੇ ਆ, ਰੇਹ ਪਾ ਜੀਏ। ਤੇ ਕਣਕ ਨੂੰ ਪਾਣੀ ਲਾਉਣ ਵਾਲਾ ਇੱਕ, ਕਣਕ ਨੂੰ ਹੀ ਲਾਉਣੇ ਆ ਪਾਣੀ ਆਪਾਂ, ਪਰ ਅੱਜ ਨਹੀਂ ਲਾਉਣਾ, ਸੋਮਵਾਰ ਵਾਰੀ ਆ ਆਪਣੀ, ਤੇ ਸੋਮਵਾਰ ਲਾਵਾਂਗੇ ਪਾਣੀ ਕਣਕ ਨੂੰ। ਵੇਖੋ ਪੱਠੇ ਆਪਣੇ, ਇਹ ਲੇਟ ਹੋ ਗਏ ਸੀ ਬੀਜਾ ਬਿਜਾਈ ਚ, ਤਾਂ ਹਜੇ ਛੋਟੇ ਆ ਇਹ। ਤੇ ਆਹ ਗਾਂਹ ਆਪਣੀ ਕਣਕ ਆ, ਕਰਾਉਣੇ ਦਰਸ਼ਨ ਤੁਹਾਨੂੰ। ਲਓ ਜੀ, ਬਸ ਸੋਮਵਾਰ ਲਾ ਦਾਂਗੇ ਪਾਣੀ ਇਹਨੂੰ ਵੀ ਆਪਾਂ। ਹਾਂਜੀ ਮਿੱਤਰੋ, ਆਪਾਂ ਆਏ ਸੀ ਘਰੇ ਤੇ ਆਪਾਂ ਆਉਣ ਸਾਰ ਵੇਖਿਆ ਛਤਰੀ ਤੇ ਕਬੂਤਰ ਆਇਆ ਬੈਠਾ ਸੀਗਾ ਆਪਣਾ ਬੱਚਾ ਕੋਠੀ ਵਾਲਾ। ਇੱਥੇ ਜਿਹੜਾ ਬੈਠਾ ਸੀ, ਆਹ ਆਇਆ ਬੈਠਾ ਉਹ ਪਰਲਾ। ਤੇ ਆਹ ਵੇਹਨੇ ਇੱਥੋਂ ਉੱਡਿਆ ਕਿ ਨਹੀਂ ਉੱਡਿਆ ਇਹ ਬੱਚਾ। ਆਹ ਬੈਠਾ ਪਰਲੇ ਪਾਸੇ, ਨਹੀਂ ਉੱਡਿਆ। ਆਹ ਹਾਲ ਆ ਪਰਲਾ ਬੱਚਾ। ਚਲੋ ਤਾੜਨ ਲੱਗੇ ਨਾ ਉੱਡੇ, ਊਂ ਤਾਂ ਨਹੀਂ ਉੱਡਿਆ। ਤੇ ਰੱਤਾ ਬੱਚਾ ਯਾਰ ਨਹੀਂ ਬੈਠਾ ਹਜੇ ਆਪਣਾ, ਉਹ ਫਿਰਦਾ ਹੀ ਆ।
ਹਾਂ, ਕਿੱਧਰ ਗਿਆ? ਆ ਤਾਂ ਹੋਰ ਕਬੂਤਰ ਫਿਰਦਾ ਹਾਲਾ, ਇਹ ਆਪਣਾ ਨਹੀਂਗਾ। ਆ ਆਉਂਦਾ ਆਪਣਾ ਬਈ ਨਿੰਮ ਦੀ। ਓਏ ਹਾਏ, ਮਿੱਚੀਆਂ ਮਾਰਦਾ ਆਉਂਦਾ। ਪੂਛ ਦੋ ਰੰਗ, ਟਵਰੀ ਡੰਡੇ ਵਾਲਾ। ਆ ਯਾਰ ਇੱਥੇ ਕੋਠੀ ਤੇ ਰਹਿੰਦੇ ਦੋ ਤਿੰਨ ਕਬੂਤਰ। ਆ ਚੱਲਿਆ, ਇਹ ਵੀ ਲਿਆਉਣੇ ਫੜ ਕੇ ਕਿਸੇ ਦਿਨ, ਚੱਲਦੇ ਇਹਨਾਂ ਨੂੰ ਵੀ। ਪਰ ਆਪਣੇ ਬੱਚੇ ਤੇ ਲੱਗ ਹੀ ਗਏ ਆ। ਉਹ ਕਿੰਨੇ ਕਬੂਤਰ ਫਿਰਦੇ, ਇੱਥੋਂ ਦਿਸ ਨਹੀਂ ਰਹੇ। ਆਹ ਕੋਠੀ ਆ ਜਮਾਂ ਚਿੱਟਾ ਇਹ ਕਬੂਤਰ। ਆ ਆਪਣਾ ਬੱਚਾ ਜਾਂਦਾ। ਚੱਲ ਵੇਹਣੇ ਕਿੰਨਾ ਕੁ ਉੱਡਦਾ ਇਹ। ਜੇ ਆ ਨਾ ਉੱਡਿਆ, ਇੱਕ ਆ ਸਾਤੇ ਵਾਲਾ ਬੱਚਾ ਤੇ ਇਹਨਾਂ ਚੋਂ ਕੋਈ ਨਾ ਉੱਡਿਆ, ਫੇਰ ਤਾਂ ਨਹੀਂ ਬਹਿੰਦਾ। ਫੇਰ ਚੱਲ ਵੇਹਣੇ ਆਪਾਂ ਕਿੰਨਾ ਉੱਡਦਾ ਅੱਜ। ਉਹ ਕਿੰਨੇ ਕਬੂਤਰ ਫਿਰਦੇ। ਇਹ ਪਰਲੇ ਪਾਸੇ ਜਵਾਕ ਦੇ ਰੱਖੇ ਹੋਏ ਆ, ਸਾਰਾ ਖੁੱਡੇ ਖੋਲ੍ਹ ਦਿੰਦਾ ਉਹ। ਹੋਣਗੇ 4, 8, 10, 15, 20 ਕਬੂਤਰ ਫਿਰਦੇ ਆ, 15 ਫਿਰਦੇ ਆ, ਕੋਈ ਚਾਰ ਪੰਜ ਨਿਖੜੇ ਫਿਰਦੇ ਆ, 20 ਕਬੂਤਰ ਹੋਣਗੇ। ਆ ਆਉਂਦੇ, ਦੂਰ ਆ, ਨਹੀਂ ਦਿਸ ਰਹੇ। ਉਹ ਪਰਲੀ ਫਿਰਨੀ ਤੇ ਆ। ਤੇ ਆਪਾਂ ਤਾੜਦੇ ਆਂ, ਚਲੋ ਬੱਚੇ ਬੁੱਚੇ ਨਾ ਪਾਣੀ ਪਾ ਦਿੰਦੇ ਆ, ਦਾਣਾ ਪਾਣੀ ਪਾ ਦਿੰਦੇ ਆ। ਆ ਵੇਖੋ ਦਾ ਕਬੂਤਰ ਸਹੀ ਆ। ਮਿੱਤਰੋ, ਸਾਰੇ ਬੱਚੇ ਆਪਾਂ ਤਾੜਤੇ ਆ, ਇੱਧਰ ਵੀ ਤਾੜਤੇ, ਇੱਧਰ ਵੀ ਤਾੜਤੇ, ਜਾਲਾਂ 'ਚ ਵੀ ਤਾੜਤੇ ਆ। ਤੇ ਦਾਣਾ ਪਾਣੀ ਸਾਰਿਆਂ ਨੇ ਪਾਤਾ ਤੇ ਗਰਮ ਪਾਣੀ ਪਾਤਾ ਕਬੂਤਰਾਂ ਨੂੰ। ਤੇ ਰੱਤਾ ਬੱਚਾ ਨਹੀਂ ਬੈਠਾ, ਇਹਨੂੰ ਆ ਭੜਕਾਈ ਜਾਂਦੇ ਆ, ਨਾਲ ਹੀ ਦਾਣਾ ਪਾਣੀ ਇਹ ਖਾ ਲੂਗਾ। ਆ ਗਿਆ। ਊਂ ਤਾਂ ਇਹ ਜਨਾਬ ਅੱਗੇ ਕਮਲਿਆਂ ਵਾਂਗੂ ਤੁਰਿਆ ਫਿਰਦਾ ਸਾਰੇ ਪਿੰਡ ਤੇ। ਇਹ ਆ ਗਿਆ। ਲਓ ਜੀ, ਬੱਚਾ ਆ ਕੇ ਬਹਿ ਗਿਆ। ਤਾੜਦੇ ਹੁਣ ਆਪਾਂ ਇਹਨੂੰ ਖੁੱਡੇ 'ਚ। ਲਓ ਜੀ ਮਿੱਤਰੋ, ਉਹ ਆ ਕੇ ਬਹਿ ਗਿਆ ਰੱਤਾ ਬੱਚਾ। ਇਹਨੂੰ ਥੋੜ੍ਹਾ ਜਿਹਾ ਟਾਈਮ ਆਪਾਂ ਪਾਸੇ ਕਰ ਦਿੰਨੇ ਆ, ਕਿਉਂਕਿ ਹੁਣ ਗਰਮ ਉੱਡ ਕੇ ਆਇਆ ਇਹ, ਤੇ ਬਾਅਦ ਚ ਪਾਣੀ ਪੂਣੀ ਪਿਆਵਣਗੇ, ਪਾਣੀ ਪੂਣੀ ਪੀਏ ਤਾਂ ਔਖਾ ਹੋ ਜਾਣਾ ਕੰਮ, ਗਰਮ ਸਰਦ ਹੋ ਜਾਣਾ ਇਹਨੂੰ। ਬਸ ਥੋੜ੍ਹਾ ਜਿਹਾ ਟਾਈਮ ਇਹਨੂੰ ਬਾਹਰ ਜਾਲ ਚ ਤਾੜ ਦਿੰਨੇ ਆ। ਅੱਖਾਂ ਵੇਖੋ ਇਹਦੇ ਨਾਲ, ਚੁੰਝ ਇੱਕ ਛੋਟੀ ਐ ਇਹਦੀ, ਵਿੰਗੀ ਐ ਅੱਗੋਂ। ਕੱਢ ਦੂ ਗਰਮੀ ਚ ਕਸਰਾਂ ਇਹ।
ਕਰੋ ਚੈੱਕ। ਇਹਨੂੰ ਥੋੜ੍ਹਾ ਜਿਹਾ ਟਾਈਮ ਬਸ ਆਪਾਂ ਇਹ ਛੱਡ ਦਿੰਨੇ ਆ। ਤੇ ਬਾਅਦ ਚ ਆਪਾਂ ਖੁੱਡੇ 'ਚ ਹੀ ਛੱਡ ਦਾਂਗੇ ਇਹਨੂੰ, ਕਿਉਂਕਿ ਹੁਣੇ ਉੱਡ ਕੇ ਆਇਆ, ਹੁਣੇ ਪਾਣੀ ਪੂਣੀ ਪੀ ਲਿਆ ਤੇ ਗਰਮ ਸਰਦ ਹੋ ਜਾਂਦੇ ਇਹਨੂੰ, ਬਿਮਾਰ ਹੋ ਜਾਂਦੇ ਨੇ। ਡੋਰ ਵਾਲਾ ਕਬੂਤਰ ਵੀ ਲਾਤਾ ਜੀ ਆਪਾਂ। ਹੁਣ ਆਪਣਾ ਇਸ ਟਾਈਮ ਕੋਈ ਕਬੂਤਰ ਬਾਹਰ ਨਹੀਂਗਾ। ਛਤਰੀਆਂ ਕਰਤੀਆਂ ਆਪਾਂ ਖਾਲੀ। ਜੀ ਮਿੱਤਰੋ, ਕਬੂਤਰ ਆਪਾਂ ਛੱਡਤਾ ਸੀ ਰੱਤਾ, ਤੇ ਆਹ ਪਤਾ ਨਹੀਂ ਕਿਹਦਾ ਆਇਆ ਫਿਰਦਾ ਇੱਕ ਹੋਰ। ਉਹ ਕੀ ਰੰਗ ਹੈ ਇਹਦੇ? ਗੁਲਾਬੀ ਡੰਡਾ, ਕਾਲੀ ਟੌਰੀ। ਜਿਹਦਾ ਹੈਗਾ ਮਿੱਤਰੋ ਸਾਡੇ ਪਿੰਡ ਫਿਰਦਾ। ਇਹ ਤੜਕੇ ਵੀ ਉੱਡਿਆ ਸੀ ਇਹ। ਆ ਗਿਆ ਗੁਲਾਬੀ ਡੰਡਾ ਤੇ ਕਾਲੀ ਟੌਰੀ, ਇਹ ਖੱਬਾ ਡੰਡਾ ਗੁਲਾਬੀ। ਜਿਹਦਾ ਹੈਗਾ ਮੇਰੇ ਵੀਰੋ ਲੈ ਜਾਓ ਜੀ ਸਾਡੇ ਪਿੰਡੋਂ ਆ ਕੇ। ਤੇ ਬਾਹ ਆਪਾਂ ਇੱਥੇ ਕਰਦੇ ਵਲੌਗ the and, ਤੇ ਚੈਨਲ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ। ਤੇ ਮਿੱਤਰੋ, 4100 ਹੋਣ ਵਾਲੇ ਆ, ਪਿੱਛੇ ਰਹਿ ਗਏ 900 ਤੇ ਜੋੜੀ 5000 ਤੇ ਮਿਲ ਜਾਣੀ ਆ। ਤੇ 5 ਪਲੱਸ ਕਮੈਂਟ ਕਰੋ ਤੇ ਆਪਣਾ ਸਾਰਾ ਵਲੌਗ ਵੇਖਿਆ ਕਰੋ ਤੇ ਜੋੜੀ ਉਹਨੂੰ ਮਿਲ ਜੂਗੀ, ਜਿਹੜਾ ਮਰਜ਼ੀ ਬਾਈ ਆਏ, ਜਿਹੜਾ ਮਰਜ਼ੀ ਲੈ ਜੇ। ਬਾਕੀ ਧੰਨਵਾਦ ਸਾਰਾ ਵਲੌਗ ਵੇਖਣ ਲਈ, ਲਵ you ਸਾਰਿਆਂ ਨੂੰ।